ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ ਸਾਹਿਬ ਦੇ ਵਿੱਚ, ਜਿੱਥੇ ਕਿ ਗੁਰਮਤਿ ਸਮਾਗਮ ਜਿਹੜਾ ਸਰਬੱਤ ਦੇ ਭਲੇ ਲਈ ਕਰਵਾਇਆ ਜਾ ਰਿਹਾ। ਸਾਡੇ ਵਿੱਚ ਸੰਤ ਮਹਾਤਮਾ ਜਿਹੜੇ ਪਹੁੰਚੇ ਨੇ, ਭਾਈ ਦਲਬੀਰ ਸਿੰਘ ਜੀ ਧਰਮਾਲਾ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਮਾਜ ਦੇ ਵਿੱਚ ਅਜਿਹੇ ਸਮਾਗਮ ਜਿਹੜੇ ਹੋਣੇ ਚਾਹੀਦੇ, ਚੰਗੀ ਜਿਹੜੀ ਹੈ ਸਿਹਤ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਕੀ ਕਹਿਣਾ ਚਾਹੀਦਾ ਗੁਰਮਤਿ ਸਮਾਗਮ ਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੋ ਸਮਾਗਮ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਧਰਮਾਲਾ ਮਹਾਂਪੁਰਖਾਂ ਨੇ ਸਤਿਗੁਰ ਦੀ ਬਾਣੀ ਦਾ ਗਿਆਨ ਜੋ ਸਾਨੂੰ ਬਖਸ਼ਿਸ਼ ਕੀਤਾ, ਪਿਆਰ ਦਾ ਮਾਰਗ ਜੋ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸੰਸਾਰ ਦੇ ਅੰਦਰ ਧੜੇਬੰਦੀਆਂ ਨੇ, ਸੰਸਾਰ ਦੇ ਅੰਦਰ ਵੈਰ ਵਿਰੋਧ ਚੱਲ ਰਿਹਾ, ਦੁਬਿਧਾ ਦਵੈਤ ਈਰਖਾ ਚੱਲਦੀ ਪਈ ਹੈ, ਇਸ ਨੂੰ ਕਿਵੇਂ ਖਤਮ ਕਰਕੇ ਇਹ ਮਾਨਸ ਜਨਮ ਜਿਹੜਾ ਸਾਨੂੰ ਮਿਲਿਆ ਇਹਦਾ ਅਸੀਂ ਲਾਹਾ ਲੈ ਸਕਦੇ ਹਾਂ। ਇਹ ਜੋ ਪਿਆਰ ਦਾ ਮਾਰਗ ਸਾਡੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਸਾਨੂੰ ਬਖਸ਼ਿਸ਼ ਕੀਤਾ, ਉਹ ਜੋ ਸਾਨੂੰ ਇਹਦਾ ਪ੍ਰਚਾਰ ਘਰ ਘਰ ਦੇ ਵਿੱਚ ਪਹੁੰਚਾਉਣ ਵਾਸਤੇ ਹੁਕਮ ਕਰਦੇ ਨੇ, ਆਪ ਵੀ ਪਿਆਰ ਕਰਨਾ, ਅੱਗੇ ਸਿਖਾਉਣਾ ਵੀ ਸਤਿਗੁਰ ਦੀ ਬਾਣੀ ਦੇ ਰਾਹੀਂ, ਉਹ ਫਿਰ ਸਤਿਗੁਰੂ ਜੋ ਸਾਨੂੰ ਗਿਆਨ ਦੇ ਰਹੇ। ਉਸ ਮੁਤਾਬਕ ਜਿਨ੍ਹਾਂ ਗੁਰਮੁਖਾਂ ਨੇ ਮਹਾਂਪੁਰਖਾਂ ਦਾ ਸੰਗ ਕੀਤਾ, ਉਹ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਇਹੋ ਜਿਹੇ ਸਮਾਗਮ ਕਰਦੇ ਨੇ ਜੀ। ਗੁਰੂ
ਬੜਾ ਵੱਡਾ ਉਪਰਾਲਾ ਹੁੰਦਾ ਹੈ ਕਿ ਜਦੋਂ ਸੇਵਾ ਜਿਹੜੇ ਸੰਤ ਹੁੰਦੇ ਨੇ, ਸੇਵਾਦਾਰ ਜਿਹੜੇ ਹੁੰਦੇ ਨੇ, ਘਰ ਘਰ ਜਾ ਕੇ ਇੱਕ ਮਾਨਵ ਦਾ ਜਿਹੜਾ ਸੁਨੇਹਾ ਦਿੰਦੇ ਨੇ, ਤਾਂ ਅਜਿਹੇ ਸਮਾਗਮ ਕਰਵਾਉਂਦੇ ਨੇ, ਤਾਂ ਲੱਗਦਾ ਹੈ ਕਿ ਕਿਤੇ ਨਾ ਕਿਤੇ ਚੰਗੀ ਜਿਹੜੀ ਸਿਹਤ ਮਿਲਦੀ ਹੈ ਬੱਚਿਆਂ ਨੂੰ ਵੀ।
ਬਿਲਕੁਲ ਜੀ, ਜਿਹੜੇ ਗੁਰਮੁਖ ਸੰਗਤ ਵਿੱਚ ਆਉਂਦੇ, ਜੇ ਉਹ ਵੀ ਸਕੂਲ ਵਿੱਚ ਆਏਗਾ, ਜਿਵੇਂ ਦੁਨਿਆਵੀ ਤੌਰ 'ਤੇ ਹੈ, ਜਿਹੜੇ ਬੱਚੇ ਸਕੂਲ 'ਚ ਜਾਂਦੇ ਨੇ ਉਹ ਵਿੱਦਿਆ ਪ੍ਰਾਪਤ ਕਰ ਲੈਂਦੇ ਨੇ, ਉਹ ਚੰਗੀਆਂ ਪੋਸਟਾਂ ਹਾਸਲ ਕਰ ਲੈਂਦੇ ਨੇ। ਇਸੇ ਤਰ੍ਹਾਂ ਜਿਹੜਾ ਸੰਗਤ ਹੈ, ਸਕੂਲ ਹੈ ਸਤਿਗੁਰ ਦਾ, ਜਿਹੜੇ ਸੰਗਤ ਵਿੱਚ ਆ ਕੇ ਸਤਿਗੁਰ ਦੇ ਗਿਆਨ ਨੂੰ ਧਿਆਨ ਨਾਲ ਸੁਣਦੇ ਨੇ, ਉਸ ਮੁਤਾਬਕ ਆਪਣਾ ਜੀਵਨ ਜਿਉਂਦੇ ਨੇ, ਸਤਿਗੁਰ ਕਿਰਪਾ ਕਰਦੇ ਨੇ, ਲਾਹਾ ਮਿਲਦਾ ਜੀਵਨ ਦਾ ਜੀ।
ਅੱਜ ਸਮਾਜ ਦੇਖਿਆ ਜਾਵੇ ਤਾਂ ਵਖਰੇਵੇਂ ਤਰੀਕੇ ਦੇ ਨਾਲ ਤੁਰਿਆ ਫਿਰਦਾ ਹੈ, ਤਾਂ ਸਮਾਜ ਦੇ ਵਿੱਚ ਬੜੀਆਂ ਕੁਰੀਤੀਆਂ ਜਿਹੜੀਆਂ ਚੱਲ ਰਹੀਆਂ ਨੇ, ਤਾਂ ਪਰੰਤੂ ਅਜਿਹੇ ਗੁਰਮਤਿ ਸਮਾਗਮ ਸਿੱਖੀ ਨਾਲ ਜੋੜਨ ਵਾਲੇ ਹੁੰਦੇ ਨੇ ਜਿਹੜੇ, ਤਾਂ ਉਹਨਾਂ ਤੋਂ ਬੜੀ ਚੰਗੀ ਸਿਹਤ ਮਿਲਦੀ ਆ। ਤਾਂ ਜੇਕਰ ਗੱਲ ਕਰਦੇ ਹਾਂ ਕਿ ਬੱਚੇ ਜਿਹੜੇ ਨੇ ਸੰਗਤ ਦੇ ਨਾਲ ਜਦੋਂ ਜੁੜਦੇ ਨੇ ਤਾਂ ਉਹ ਗਾਹਾਂ ਵਾਸਤੇ ਜਿਹੜੇ ਲਾਭ ਉਠਾਉਂਦੇ ਨੇ।
ਹਾਂ ਬਿਲਕੁਲ ਜੀ, ਇਹੀ ਆਪਾਂ ਅੱਗੇ ਵਿਚਾਰ ਕੀਤੀ ਹੈ ਜੀ। ਜਿਹੜੇ ਗੁਰਮੁਖ ਦਾ ਸਤਿਗੁਰ ਦੀ ਬਾਣੀ ਨਾਲ ਜੁੜ ਜਾਂਦੇ ਨੇ, ਉਹਨਾਂ ਦਾ ਜੀਵਨ ਹੀ ਬਦਲ ਜਾਂਦਾ ਜੀ। ਉਹ ਸੰਸਾਰ ਦੇ ਵੈਰ ਵਿਰੋਧ ਤੋਂ ਉੱਪਰ ਉੱਠ ਜਾਂਦੇ ਨੇ, ਕਿਉਂਕਿ ਇਹੀ ਲਾਹਾ ਲੈਣ ਵਾਸਤੇ ਆਪਾਂ ਆਏ ਸੰਸਾਰ ਦੇ ਵਿੱਚ, ਹੋਰ ਕੋਈ ਸਾਡਾ ਮਕਸਦ ਨਹੀਂ। ਪਾਤਸ਼ਾਹ ਰੋਜ਼ ਸਾਨੂੰ ਸਮਝਾਉਂਦੇ, ਭਈ ਪ੍ਰਾਪਤ ਮਾਨੁਖ ਦੇਹਰੀਆ ਗੋਬਿੰਦ ਮਿਲਣੀ ਕੇ ਤੇਰੀ ਵਾਰੀ। ਮਾਲਕ ਨੂੰ ਮਿਲਣ ਦੀ ਵਾਰੀ ਹੈ। ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਗਿਆਨ ਦਿੱਤਾ ਕਿਵੇਂ ਮਿਲ ਸਕਦੇ ਹਾਂ, ਅਤੇ ਗਿਆਨ ਸਾਡੇ ਟੀਚਰ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਧਰਮਾਲਾ ਮਹਾਂਪੁਰਖਾਂ ਨੇ ਸਾਨੂੰ ਸਮਝਾਇਆ, ਉਸ ਮੁਤਾਬਕ ਆਪ ਵੀ ਚੱਲ ਰਹੇ ਗੁਰਮੁਖ ਪਿਆਰੇ ਅਤੇ ਦੂਜੇ ਗੁਰਮੁਖ ਨੂੰ ਵੀ ਦੱਸ ਰਹੇ ਨੇ।
ਹਾਂ, ਬੜੀ ਵਧੀਆ ਤੁਸੀਂ ਗੱਲ ਦੱਸੀ ਹੈ ਕਿ ਇਨਸਾਨ ਜਿਹੜਾ ਇਨਸਾਨੀ ਜਾਮੇ ਦੇ ਵਿੱਚ ਆਉਂਦਾ ਹੈ ਤਾਂ ਹੋਰ ਹੀ ਵਖਰੇਵੇਂ ਦੇ ਵਿੱਚ ਪੈ ਜਾਂਦਾ ਹੈ, ਤਾਂ ਕਿੰਨੀ ਕਮਾਈ ਜਿਹੜੀ ਕਰ ਲਈ ਹੈ, ਧਨ ਦੌਲਤ ਦੀ ਕਮਾਈ ਕਰ ਲੈਂਦਾ ਹੈ, ਤਾਂ ਜੇਕਰ ਗੱਲ ਕਰਦੇ ਹਾਂ ਤਾਂ ਗੱਡੀਆਂ ਮੋਟਰਾਂ ਕੋਠੀਆਂ ਵੱਲ ਲੱਗਾ ਹੋਇਆ, ਪਰ ਸੱਚੀ ਜਿਹੜੀ ਕਮਾਈ ਹੈ ਜਿਹੜੀ ਉਹ ਅਸਲੀ ਕਮਾਈ ਜਿਹੜੀ ਇਹ ਹੈ। ਤਾਂ ਕੀ ਲੱਗਦਾ ਹੈ ਕਿ ਜਿਹੜਾ ਇਸ ਅਜਿਹੇ ਸਮਾਗਮ, ਕੀਰਤਨ, ਸ਼ਬਦ ਜਾਂ ਗੁਰਬਾਣੀ ਦੇ ਵਿੱਚੋਂ ਚੰਗੀ ਜਿਹੜੀ ਸਿਹਤ ਲੈ ਕੇ ਤਾਂ ਅਗਾਂਹ ਜਿਹੜਾ ਜਨਮ ਆ ਜਿਹੜਾ ਸਫਲ ਕਰ ਸਕਦਾ?
ਬਿਲਕੁਲ ਜੀ, ਇਹ ਜੀਵਨ ਦੀ ਜਾਂਚ ਹੈ ਸਤਿਗੁਰ ਦੀ ਬਾਣੀ। ਇਸੇ ਕਰਕੇ ਆਪਾਂ ਨੂੰ ਕਹਿੰਦੇ ਆ, ਜਿਹੜਾ ਸਾਨੂੰ ਜਿਉਣਾ ਨਹੀਂ ਆਉਂਦਾ ਸੰਸਾਰ ਦੇ ਵਿੱਚ, ਉਹ ਸਿੱਖਣ ਵਾਸਤੇ ਹੀ ਆਪਾਂ ਸਤਿਗੁਰ ਦੀ ਬਾਣੀ ਨੂੰ ਪੜ੍ਹਨਾ। ਮਹਾਰਾਜ ਕਹਿੰਦੇ ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾਂ ਜੀਵਾਂ ਤਾਂ ਜੁਗਤ ਨਹੀਂ, ਜੁਗਤੀ ਭੁੱਲ ਗਏ ਜਿਉਣ ਦੀ ਜੀ ਅਸੀਂ। ਅਤੇ ਸਤਿਗੁਰ ਸਾਨੂੰ ਜੁਗਤੀ ਸਿਖਾ ਰਹੇ ਆ ਵੀ ਕਿਵੇਂ ਜਿਉਂਗੇ, ਇਸ ਸੰਸਾਰ ਦੇ ਵਿੱਚ ਵੀ ਖੁਸ਼ ਰਹੋਗੇ, ਇੱਥੇ ਵੀ ਸੁੱਖ ਮਿਲੇਗਾ ਅਤੇ ਆਪਦੇ ਘਰ ਦੇ ਵਿੱਚ ਵੀ ਸੁੱਖ ਮਿਲੇਗਾ।
ਅਜਿਹੇ ਸਮਾਗਮ ਹੋਰ ਵੀ ਜਿਹੜੇ ਲੜੀਵਾਰ ਚੱਲ ਰਹੇ ਨੇ ਕਿ ਅੱਜ ਦਾ ਪੜਾਅ ਜਿਹੜਾ ਪਹਿਲਾ ਸੀਗਾ?
ਹਾਂਜੀ, ਨਹੀਂ ਚੱਲ ਰਹੇ ਆ ਜੀ ਲਗਾਤਾਰ। ਗੁਰਦੁਆਰਾ ਬ੍ਰਹਮ ਮਿਲਨੇ ਕਾ ਚਾਓ, ਬ੍ਰਹਮ ਗਿਆਨ ਕੇਂਦਰ ਰੌਲੀ ਰੋਡ ਮੋਗਾ ਵਿਖੇ ਨੇ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਧਰਮਾਲਾ ਜੀ, ਉਹਨਾਂ ਦਾ ਉਪਰਾਲਾ ਹੀ ਹੈ। ਹਰ ਸਾਲ ਗੁਰਮੁਖ ਉੱਥੇ ਰਹਿ ਕੇ ਸਤਿਗੁਰ ਦੀ ਬਾਣੀ ਦਾ ਗਿਆਨ ਲੈਂਦੇ ਨੇ ਅਤੇ ਫਿਰ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਉਹ ਦਿਨ ਰਾਤ ਵਿਚਰ ਰਹੇ ਨੇ ਜੀ ਗੁਰਮੁਖ ਪਿਆਰੇ।
ਬੜਾ ਵੱਡਾ ਉਪਰਾਲਾ ਹੁੰਦਾ ਸੇਵਾਦਾਰਾਂ ਦਾ ਕਿ ਜਿਹੜੇ ਬੱਚਿਆਂ ਨੂੰ ਕੀਰਤਨ ਸ਼ਬਦ ਵੀ ਸਿਖਾ ਰਹੇ ਨੇ ਤਾਂ ਗੁਰਬਾਣੀ ਦੇ ਨਾਲ ਜੋੜ ਰਹੇ ਨੇ। ਤਾਂ ਅੱਜ ਬਾਬਾ ਬਕਾਲਾ ਸਾਹਿਬ ਦੇ ਵਿੱਚ ਵੀ ਉਹਨਾਂ ਸੇਵਾਦਾਰਾਂ ਨੇ ਤੁਹਾਡੇ ਚਰਨ ਪਾਏ, ਤਾਂ ਕੀ ਕਹਿਣਾ ਉਹਨਾਂ ਲਈ?
ਨਹੀਂ, ਇਹੀ ਹੈ ਜੀ, ਸਾਰਾ ਪਰਿਵਾਰ ਹੈ ਸਾਡਾ ਜੀ ਇੱਕ, ਅਤੇ ਪਰਿਵਾਰ ਇਕੱਠਾ ਹੋ ਕੇ ਅਸੀਂ ਉਸ ਮਾਲਕ ਨਿਰੰਕਾਰ ਦੇ ਗੁਣ ਗਾ ਰਹੇ ਹਾਂ ਜੀ। ਤਾਂ ਕਿ ਇਹ ਸਤਿਗੁਰ ਦੀ ਬਾਣੀ ਅਨੁਸਾਰ ਇਹੀ ਹੈ ਜੀ, ਆਪਾਂ ਗੁਰਮੁਖਾਂ ਨੂੰ ਜੋੜਾਂਗੇ, ਬੱਚਿਆਂ ਨੂੰ ਜੋੜਾਂਗੇ, ਇਸ ਪਾਸੇ ਸੰਗਤ ਵਿੱਚ ਲਿਆਵਾਂਗੇ ਅਤੇ ਸਤਿਗੁਰ ਕਿਰਪਾ ਕਰਨਗੇ, ਕੀਰਤੀ ਕਰਨਗੇ ਮਾਲਕ ਨਿਰੰਕਾਰ ਦੀ।
ਜੀ ਬਿਲਕੁਲ, ਬੜੇ ਸੁਚੱਜੇ ਢੰਗ ਦੇ ਨਾਲ ਭਾਈ ਦਲਬੀਰ ਸਿੰਘ ਜੀ ਧਰਮਾਲਾ, ਜਿਨ੍ਹਾਂ ਨੇ ਸਾਡੇ ਵਿੱਚ ਵਿਚਾਰ ਰੱਖੇ, ਤਾਂ ਆਪਣੇ ਵਿਚਾਰ ਜਿਹੜੇ ਬੜੇ ਸੁਚੱਜੇ ਢੰਗ ਨਾਲ ਦੱਸੇ ਕਿ ਮਾਨਵ ਨੂੰ ਜਿਹੜਾ ਇਨਸਾਨੀ ਧਰਮ ਨੂੰ ਜਿਹੜਾ ਹੈ ਇਸ ਨੂੰ ਕਿਸ ਤਰ੍ਹਾਂ ਜਿਹੜਾ ਵਿਚਰਨਾ ਚਾਹੀਦਾ ਸੰਸਾਰ ਦੇ ਵਿੱਚ, ਗੁਰਮਤਿ ਵਾਲੇ ਪਾਸੇ ਲਗਾਉਣਾ ਚਾਹੀਦਾ ਹੈ, ਸ਼ਬਦ ਕੀਰਤਨ ਵਿੱਚ ਆਪਣਾ ਜਿਹੜਾ ਸਮਾਂ ਲਗਾਉਣਾ ਚਾਹੀਦਾ, ਕਿਉਂਕਿ ਜਿਹੜੀ ਚੰਗੀ ਸਿਹਤ ਮਿਲ ਸਕੇ ਤਾਂ ਬੱਚਿਆਂ ਨੂੰ ਵੀ ਜਿਹੜੀ ਚੰਗੀ ਸਿਹਤ ਮਿਲ ਸਕੇ। ਬੱਚੇ ਅੱਜ ਕੱਲ੍ਹ ਦੇ ਜਿਹੜੇ ਨੇ ਮੋਬਾਇਲ ਜਿਹੜੇ ਹੁੰਦੇ ਨੇ ਉਸ ਦੇ ਨਾਲ ਸੋਸ਼ਲ ਮੀਡੀਆ ਨਾਲ ਬਹੁਤ ਜ਼ਿਆਦਾ ਜੁੜੇ ਹੁੰਦੇ ਨੇ, ਤਾਂ ਪਰੰਤੂ ਜੇਕਰ ਸੋਸ਼ਲ ਮੀਡੀਆ ਤੋਂ ਵੇਖਿਆ ਜਾਵੇ ਤਾਂ ਚੰਗੀ ਸਿਹਤ ਲੈਣ ਵਾਲੇ ਵੀ ਬੜੇ ਕਾਰਜਕ੍ਰਮ ਜਿਹੜੇ ਆਉਂਦੇ ਨੇ, ਤਾਂ ਉਸ ਨਾਲ ਵੀ ਬੱਚਿਆਂ ਨੂੰ ਜਿਹੜਾ ਜ਼ਰੂਰ ਜੋੜਨਾ ਚਾਹੀਦਾ ਹੈ। ਤਾਂ ਰੱਬੀ ਰੂਹ ਜਿਹੜੀ ਸਾਡੇ ਵਿੱਚ ਭਾਈ ਦਲਬੀਰ ਸਿੰਘ ਧਰਮਾਲਾ ਜੀ ਨੇ ਬੜੇ ਸੁਚੱਜੇ ਢੰਗ ਨਾਲ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਸ ਦੇ ਵਿਸਥਾਰਪੂਰਵਕ ਵਿੱਚ ਦੱਸਿਆ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।